ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Nirpakh Post ਦੇ ਨਾਲ। ਸੋ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ Bigg Boss ਦੇ ਵਿਜੇਤਾ ਬੁਰੇ ਦੌਰ ਚੋਂ ਗੁਜ਼ਰ ਰਹੇ ਨੇ। ਸੋ ਇਸ ਤੋਂ ਪਹਿਲਾਂ ਹੀ Elvish Yadav ਸੱਪ ਦੇ ਜ਼ਹਿਰ ਦੇ ਮਾਮਲੇ ਦੇ ਵਿੱਚ ਸਲਾਖਾਂ ਦੇ ਪਿੱਛੇ ਸਨ। ਸੋ ਜ਼ਮਾਨਤ ਤੇ ਉਹ ਬਾਹਰ ਆਏ ਨੇ ਤੇ ਹੁਣ ਇਸ ਤੋਂ ਬਾਅਦ ਮੁਨੱਵਰ ਫਾਰੂਕੀ ਜੋ ਹੁੱਕਾ ਰੇਡ ਦੇ ਵਿੱਚ ਮੁੰਬਈ ਪੁਲਿਸ ਨੇ ਉਸ ਨੂੰ ਫੜ ਲਿਆ ਸੀ। ਸੋ ਹੁਣ ਉਸ ਤੋਂ ਬਾਅਦ ਉਹ ਸੁਰਖੀਆਂ 'ਚ ਆ ਗਿਆ। ਹਾਲਾਂਕਿ ਪੁਲਿਸ ਨੇ ਉਸ ਨੂੰ ਛੱਡ ਦਿੱਤਾ, ਪਰ ਇਸ ਦੇ ਉੱਪਰ ਜੇਕਰ ਦੇਖਿਆ ਜਾਵੇ ਤਾਂ Bigg Boss ਦੇ ਜੇਕਰ ਦੋਨੋਂ ਵਿਜੇਤਾ ਨੇ ਜੋ ਉਹ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਸਨ। ਸੋ ਸਲਮਾਨ ਖਾਨ ਦੇ reality T V show Bigg Boss season ਸਤਾਰਾਂ ਦਾ ਖਿਤਾਬ ਜਿੱਤਣ ਵਾਲੇ ਸਟੈਂਡ ਅਪ ਕਮੇਡੀਅਨ Munawar Faruqui ਦਾ ਨਾਂ ਇਸ ਸਮੇਂ ਵਿਵਾਦਾਂ 'ਚ ਹੈ, ਕਿਉਂਕਿ ਮੁਨੱਵਰ ਨੂੰ ਦੇਰ ਰਾਤ ਮੁੰਬਈ 'ਚ ਪੁਲਿਸ ਨੇ ਹੁੱਕਾ ਬਾਰ ਛਾਪੇਮਾਰੀ ਦੌਰਾਨ ਹਿਰਾਸਤ 'ਚ ਲਿਆ ਤੇ ਫਿਰ ਪੁੱਛਗਿੱਛ ਤੋਂ ਬਾਅਦ ਛੱਡ ਦਿੱਤਾ। ਸੋ ਹੁਣ Bigg Boss O T T ਦੋ ਦੇ ਜੇਤੂ Elvish Yadav ਨੇ ਕਿਸੇ ਦਾ ਨਾਮ ਲਏ ਬਿਨਾਂ ਇਸ ਮਾਮਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਇਹ ਜਾਣ ਕੇ ਤੁਸੀਂ ਵੀ ਹੁਣ ਹੈਰਾਨ ਰਹਿ ਜਾਓਗੇ। ਸੋ Bigg Boss ਦੇ ਵਿਜੇਤਾ ਬੁਰੇ ਦੌਰ 'ਚੋਂ ਗੁਜ਼ਰ ਰਹੇ ਨੇ, ਕਿਉਂਕਿ Elvish Yadav ਸੱਪ ਦੇ ਜ਼ਹਿਰ ਦੇ ਮਾਮਲੇ 'ਚ ਸਲਾਖਾਂ ਪਿੱਛੇ ਰਹੇ ਸਨ ਤੇ ਜ਼ਮਾਨਤ ਤੇ ਬਾਹਰ ਆਏ ਸਨ ਤੇ ਇਸ ਤੋਂ ਬਾਅਦ ਮੁਨੱਵਰ ਫਾਰੂਕੀ ਵੀ ਹੁੱਕਾ ਬਾਰ ਰੇਡ 'ਚ ਮੁੰਬਈ ਪੁਲਿਸ ਦੇ ਫੜੇ ਜਾਣ ਤੋਂ ਬਾਅਦ ਸੁਰਖੀਆਂ 'ਚ ਆ ਗਿਆ ਸੀ। ਸੋ ਐਲਵਿਸ਼ ਨੇ ਆਪਣੇ ਹੁਣ ਅਧਿਕਾਰਿਤ ਇੰਸਟਾਗ੍ਰਾਮ ਹੈਂਡਲ ਤੇ ਇਸ ਮਾਮਲੇ ਨੂੰ ਲੈ ਕੇ ਤਾਜ਼ਾ ਟਵੀਟ ਕੀਤਾ ਹੈ ਤੇ ਇਸ ਟਵੀਟ 'ਚ ਉਹਨਾਂ ਨੇ ਲਿਖਿਆ ਹੈ ਕਿ Bigg Boss ਜਿੱਤਣ ਤੋਂ ਬਾਅਦ ਹਰ ਕਿਸੇ ਲਈ ਬੁਰਾ ਸਮਾਂ ਸ਼ੁਰੂ ਹੋ ਜਾਂਦਾ ਹੈ, ਕਿਉਂ? ਹਾਲਾਂਕਿ ਇਸ ਟਵੀਟ 'ਚ ਐਲਵਿਸ਼ ਨੇ ਮੁਨੱਵਰ ਫਾਰੂਕੀ ਦਾ ਨਾਂ ਨਹੀਂ ਲਿਆ, ਪਰ ਉਹ ਸਿੱਧੇ ਤੌਰ ਤੇ ਮੁਨੱਵਰ ਦੇ ਤਾਜ਼ਾ ਮਾਮਲੇ ਦਾ ਹਵਾਲਾ ਦੇ ਰਹੇ ਸਨ ਤੇ ਐਲਵਿਸ਼ ਦੇ ਇਸ ਟਵੀਟ ਤੇ ਕਈ ਫੈਨਸ ਆਪਣੀ ਸਹਿਮਤੀ ਵੀ ਪ੍ਰਗਟਾ ਰਹੇ ਸਨ। ਖਬਰ ਏਜੰਸੀ ਨੇ ਮੰਗਲਵਾਰ ਰਾਤ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਕਿ Bigg Boss ਸਤਾਰਾਂ ਦੇ ਜੇਤੂ ਮੁਨੱਵਰ ਫਾਰੂਕੀ ਤੇ ਤੇਰਾਂ ਹੋਰ ਲੋਕਾਂ ਨੂੰ ਹੁੱਕਾ ਬਾਰ ਰੇਡ 'ਚ ਮੁੰਬਈ ਪੁਲਿਸ ਨੇ ਹਿਰਾਸਤ 'ਚ ਲਿਆ ਸੀ। ਮੁਨੱਵਰ ਨੂੰ ਕੁਝ ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਅਸਲ ਜ਼ਿੰਦਗੀ 'ਚ Elvish Yadav ਤੇ ਮੁਨੱਵਰ ਫਾਰੂਕੀ ਨੂੰ ਜ਼ਿਆਦਾ ਕਰੀਬੀ ਦੋਸਤ ਨਹੀਂ ਮੰਨਿਆ ਜਾਂਦਾ, ਪਰ ਹਾਲ ਹੀ 'ਚ ਦੋਵਾਂ ਨੂੰ ਮੁੰਬਈ 'ਚ ਆਯੋਜਿਤ ਇੰਡੀਅਨ ਸਟਰੀਟ ਪ੍ਰੀਮੀਅਰ ਲੀਗ 'ਚ ਇਕੱਠੇ ਦੇਖਿਆ ਗਿਆ ਸੀ ਤੇ ਅਜਿਹੇ 'ਚ ਹੁਣ ਐਲਵਿਸ਼ ਨੇ ਮੁਨੱਵਰ ਦੇ ਤਾਜ਼ਾ ਮਾਮਲੇ ਤੇ ਪ੍ਰਤੀਕਿਰਿਆ ਦੇ ਕੇ ਜ਼ਿਆਦਾ ਸੁਰਖੀਆਂ ਬਟੋਰੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Nirpakh Post ਦੇ ਨਾਲ। ਸੋ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ Bigg Boss ਦੇ ਵਿਜੇਤਾ ਬੁਰੇ ਦੌਰ ਚੋਂ ਗੁਜ਼ਰ ਰਹੇ ਨੇ। ਸੋ ਇਸ ਤੋਂ ਪਹਿਲਾਂ ਹੀ Elvish Yadav ਸੱਪ ਦੇ ਜ਼ਹਿਰ ਦੇ ਮਾਮਲੇ ਦੇ ਵਿੱਚ ਸਲਾਖਾਂ ਦੇ ਪਿੱਛੇ ਸਨ, ਸੋ ਜ਼ਮਾਨਤ ਤੇ ਉਹ ਬਾਹਰ ਆਏ ਨੇ ਤੇ ਹੁਣ ਇਸ ਤੋਂ ਬਾਅਦ ਮੁਨੱਵਰ ਫਾਰੂਕੀ ਜੋ ਹੁੱਕਾ ਰੇਡ ਦੇ ਵਿੱਚ ਮੁੰਬਈ ਪੁਲਿਸ ਨੇ ਉਸ ਨੂੰ ਫੜ ਲਿਆ ਸੀ, ਸੋ ਹੁਣ ਉਸ ਤੋਂ ਬਾਅਦ ਉਹ ਸੁਰਖੀਆਂ 'ਚ ਆ ਗਿਆ। ਹਾਲਾਂਕਿ ਪੁਲਿਸ ਨੇ ਉਸ ਨੂੰ ਛੱਡ ਦਿੱਤਾ, ਪਰ ਇਸ ਦੇ ਉੱਪਰ ਜੇਕਰ ਦੇਖਿਆ ਜਾਵੇ ਤਾਂ Bigg Boss ਦੇ ਜੇਕਰ ਦੋਨੋਂ ਵਿਜੇਤਾ ਨੇ ਜੋ ਉਹ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਸਨ। ਸੋ ਸਲਮਾਨ ਖਾਨ ਦੇ reality T V show Bigg Boss season ਸਤਾਰਾਂ ਦਾ ਖਿਤਾਬ ਜਿੱਤਣ ਵਾਲੇ ਸਟੈਂਡ ਅਪ ਕਮੇਡੀਅਨ Munawar Faruqui ਦਾ ਨਾਂ ਇਸ ਸਮੇਂ ਵਿਵਾਦਾਂ 'ਚ ਹੈ, ਕਿਉਂਕਿ ਮੁਨੱਵਰ ਨੂੰ ਦੇਰ ਰਾਤ ਮੁੰਬਈ 'ਚ ਪੁਲਿਸ ਨੇ ਹੁੱਕਾ ਬਾਰ ਛਾਪੇਮਾਰੀ ਦੌਰਾਨ ਹਿਰਾਸਤ 'ਚ ਲਿਆ ਤੇ ਫਿਰ ਪੁੱਛਗਿੱਛ ਤੋਂ ਬਾਅਦ ਛੱਡ ਦਿੱਤਾ। ਸੋ ਹੁਣ Bigg Boss O T T ਦੋ ਦੇ ਜੇਤੂ Elvish Yadav ਨੇ ਕਿਸੇ ਦਾ ਨਾਮ ਲਏ ਬਿਨਾਂ ਇਸ ਮਾਮਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਇਹ ਜਾਣ ਕੇ ਤੁਸੀਂ ਵੀ ਹੁਣ ਹੈਰਾਨ ਰਹਿ ਜਾਓਗੇ। ਸੋ Bigg Boss ਦੇ ਵਿਜੇਤਾ ਬੁਰੇ ਦੌਰ 'ਚੋਂ ਗੁਜ਼ਰ ਰਹੇ ਨੇ, ਕਿਉਂਕਿ Elvish Yadav ਸੱਪ ਦੇ ਜ਼ਹਿਰ ਦੇ ਮਾਮਲੇ 'ਚ ਸਲਾਖਾਂ ਪਿੱਛੇ ਰਹੇ ਸਨ ਤੇ ਜ਼ਮਾਨਤ ਤੇ ਬਾਹਰ ਆਏ ਸਨ ਤੇ ਇਸ ਤੋਂ ਬਾਅਦ ਮੁਨੱਵਰ ਫਾਰੂਕੀ ਵੀ ਹੁੱਕਾ ਬਾਰ ਰੇਡ 'ਚ ਮੁੰਬਈ ਪੁਲਿਸ ਦੇ ਫੜੇ ਜਾਣ ਤੋਂ ਬਾਅਦ ਸੁਰਖੀਆਂ 'ਚ ਆ ਗਿਆ ਸੀ। ਸੋ ਐਲਵਿਸ਼ ਨੇ ਆਪਣੇ ਹੁਣ ਅਧਿਕਾਰਿਤ ਇੰਸਟਾਗ੍ਰਾਮ ਹੈਂਡਲ ਤੇ ਇਸ ਮਾਮਲੇ ਨੂੰ ਲੈ ਕੇ ਤਾਜ਼ਾ ਟਵੀਟ ਕੀਤਾ ਹੈ ਤੇ ਇਸ ਟਵੀਟ 'ਚ ਉਹਨਾਂ ਨੇ ਲਿਖਿਆ ਹੈ ਕਿ Bigg Boss ਜਿੱਤਣ ਤੋਂ ਬਾਅਦ ਹਰ ਕਿਸੇ ਲਈ ਬੁਰਾ ਸਮਾਂ ਸ਼ੁਰੂ ਹੋ ਜਾਂਦਾ ਹੈ, ਕਿਉਂ? ਹਾਲਾਂਕਿ ਇਸ ਟਵੀਟ 'ਚ ਐਲਵਿਸ਼ ਨੇ ਮੁਨੱਵਰ ਫਾਰੂਕੀ ਦਾ ਨਾਂ ਨਹੀਂ ਲਿਆ, ਪਰ ਉਹ ਸਿੱਧੇ ਤੌਰ ਤੇ ਮੁਨੱਵਰ ਦੇ ਤਾਜ਼ਾ ਮਾਮਲੇ ਦਾ ਹਵਾਲਾ ਦੇ ਰਹੇ ਸਨ ਤੇ ਐਲਵਿਸ਼ ਦੇ ਇਸ ਟਵੀਟ ਤੇ ਕਈ ਫੈਨਸ ਆਪਣੀ ਸਹਿਮਤੀ ਵੀ ਪ੍ਰਗਟਾ ਰਹੇ ਸਨ। ਖਬਰ ਏਜੰਸੀ ਨੇ ਮੰਗਲਵਾਰ ਰਾਤ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਕਿ Bigg Boss ਸਤਾਰਾਂ ਦੇ ਜੇਤੂ ਮੁਨੱਵਰ ਫਾਰੂਕੀ ਤੇ ਤੇਰਾਂ ਹੋਰ ਲੋਕਾਂ ਨੂੰ ਹੁੱਕਾ ਬਾਰ ਰੇਡ 'ਚ ਮੁੰਬਈ ਪੁਲਿਸ ਨੇ ਹਿਰਾਸਤ 'ਚ ਲਿਆ ਸੀ। ਮੁਨੱਵਰ ਨੂੰ ਕੁਝ ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਅਸਲ ਜ਼ਿੰਦਗੀ 'ਚ Elvish Yadav ਤੇ ਮੁਨੱਵਰ ਫਾਰੂਕੀ ਨੂੰ ਜ਼ਿਆਦਾ ਕਰੀਬੀ ਦੋਸਤ ਨਹੀਂ ਮੰਨਿਆ ਜਾਂਦਾ, ਪਰ ਹਾਲ ਹੀ 'ਚ ਦੋਵਾਂ ਨੂੰ ਮੁੰਬਈ 'ਚ ਆਯੋਜਿਤ ਇੰਡੀਅਨ ਸਟਰੀਟ ਪ੍ਰੀਮੀਅਰ ਲੀਗ 'ਚ ਇਕੱਠੇ ਦੇਖਿਆ ਗਿਆ ਸੀ ਤੇ ਅਜਿਹੇ 'ਚ ਹੁਣ ਐਲਵਿਸ਼ ਨੇ ਮੁਨੱਵਰ ਦੇ ਤਾਜ਼ਾ ਮਾਮਲੇ ਤੇ ਪ੍ਰਤੀਕਿਰਿਆ ਦੇ ਕੇ ਜ਼ਿਆਦਾ ਸੁਰਖੀਆਂ ਬਟੋਰੀਆਂ ਨੇ।